ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਬਾਰਡਰ ਡਿਜ਼ਾਈਨ ਲੈ ਕੇ ਆਈ ਹਾਂ। ਚਾਹੇ ਇਸ ਨੂੰ ਤੁਸੀਂ ਬਾਰਡਰ ਦੇ ਤੌਰ ਤੇ ਬਣਾਓ, ਚਾਹੇ ਪੂਰੇ ਪ੍ਰੋਜੈਕਟ ਤੇ ਬਣਾਓ, ਕਿਸੇ ਵੀ ਤਰ੍ਹਾਂ ਤੁਸੀਂ ਇਸ ਬਾਰਡਰ ਨੂੰ ਬਣਾ ਸਕਦੇ ਹੋ। ਦੇਖੋ, ਇਹ ਬਾਰਡਰ ਬਣਾ ਕੇ ਨਾਲ ਜੇਕਰ ਤੁਸੀਂ ਬਟਨ ਪੱਟੀ ਵਾਲਾ ਕੋਈ ਪ੍ਰੋਜੈਕਟ ਬਣਾ ਰਹੇ ਹੋ ਤਾਂ ਨਾਲ ਬਟਨ ਪੱਟੀ ਚਲਾ ਸਕਦੇ ਆ ਇਹਦੀ, ਤੇ ਬਾਅਦ ਵਿੱਚ ਜਿਹੜਾ ਤੁਸੀਂ ਕੋਈ ਵੀ ਉੱਪਰ ਡਿਜ਼ਾਈਨ ਆ ਜਿਹੜਾ ਸੈੱਟ ਕਰ ਸਕਦੇ ਆ। ਇਹਨੂੰ ਸੈੱਟ ਕਿਵੇਂ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ ਹੈ, ਜਾਂ ਇਸ ਤਰ੍ਹਾਂ ਬਾਰਡਰ ਬਣਾ ਲੈਣਾ ਚੜਾਈ 'ਚ। ਚੜਾਈ 'ਚ ਬਾਰਡਰ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗਦਾ, ਉਹਦੇ ਉੱਪਰ ਜਿਹੜਾ ਵੀ ਤੁਸੀਂ ਡਿਜ਼ਾਈਨ ਪਾਉਣਾ ਚਾਹੋ ਉਹੀ ਪਾ ਸਕਦੇ ਹੋ। ਠੀਕ ਹੈ ਜੀ। ਜਿਹੜੀ ਆਪਣੀ ਇਹ ਅੱਜ ਦੀ ਵੀਡੀਓ ਹੈ, ਇਹ ਮੈਂ ਇੱਕ ਫਰਮਾਇਸ਼ ਤੇ ਬਣਾ ਰਹੀ ਹਾਂ। ਮੈਨੂੰ ਬਹੁਤ ਹੀ ਸੋਹਣਾ ਕਮੈਂਟ ਆਇਆ ਸੀ। ਪਹਿਲਾਂ ਵੀ ਮੈਂ ਆਪਣੇ ਚੈਨਲ ਤੇ ਜਿਹੜਾ ਇਹ ਡਿਜ਼ਾਈਨ ਆ ਬਣਾ ਚੁੱਕੀ ਹਾਂ, ਪਰ ਅੱਜ ਦੁਬਾਰਾ ਇਹ ਡਿਜ਼ਾਈਨ ਬਣਾਇਆ ਫਰਮਾਇਸ਼ ਤੇ। ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਇਚਕ ਦਾਣਾ ਬਾਰਡਰ ਡਿਜ਼ਾਈਨ ਵੀ ਬੋਲਦੇ ਹਾਂ ਆਪਾਂ। ਠੀਕ ਹੈ ਜੀ। ਬਹੁਤ ਹੀ ਸੌਖਾ ਡਿਜ਼ਾਈਨ ਆ, ਦੋ ਸਲਾਈਆਂ ਦਾ ਡਿਜ਼ਾਈਨ ਆ, ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਕਿਸੇ ਵੀ ਕਲਰ 'ਚ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਤਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਸਿਲਾਈ ਉੱਪਰ ਕੁੰਡੇ ਲੈ ਲੈਣੇ ਆ। ਇਹਦੇ ਲਈ ਜਿਹੜੇ ਆਪਾਂ ਕੁੰਡੇ ਲੈਣੇ ਆ, ਆਪਾਂ ਨੂੰ ਜ਼ਰੂਰੀ ਨਹੀਂ ਵੀ ਆਪਾਂ ਮਲਟੀਪਲ ਕੁੰਡੇ ਲੈਣੇ ਆ, ਜਾਂ ਦੋ ਦੇ ਹਿਸਾਬ ਨਾਲ, ਤਿੰਨ ਦੇ ਹਿਸਾਬ ਨਾਲ, ਇਸ ਤਰ੍ਹਾਂ। ਠੀਕ ਹੈ, ਜਿੰਨੇ ਵੀ ਤੁਸੀਂ ਕੁੰਡੇ ਲੈਣੇ ਲੈ ਸਕਦੇ ਆ। ਤੇ ਦੋ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ, ਬਹੁਤ ਹੀ ਜ਼ਿਆਦਾ ਆਸਾਨ ਆ। ਦੇਖੋ ਹੁਣ ਜਦੋਂ ਕੁੰਡੇ ਪਾਉਣ ਤੋਂ ਬਾਅਦ ਦੇਖੋ ਹੁਣ ਇਹ ਆਪਣੇ ਜਦੋਂ ਇਸ ਤਰ੍ਹਾਂ ਕੁੰਡੇ ਪਾਏ ਹੁੰਦੇ, ਰਾਈਟ ਸਾਈਡ ਆਈ ਹੈ। ਠੀਕ ਹੈ, ਤਾਂ ਇਹ ਰਾਈਟ ਸਾਈਡ ਤੋਂ ਹੀ ਪਹਿਲੀ ਸਿਲਾਈ ਸ਼ੁਰੂ ਹੋਊਗੀ, ਡਿਜ਼ਾਈਨ ਦੀ ਪਹਿਲੀ ਸਿਲਾਈ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ। ਜਿਵੇਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣੀ ਆ ਤਾਂ ਪਹਿਲੀ ਸਿਲਾਈ ਆਪਣੀ ਇਸੇ ਤਰ੍ਹਾਂ ਸ਼ੁਰੂ ਹੋਊਗੀ। ਕੁੰਡੇ ਪਾਉਣ ਤੋਂ ਬਾਅਦ ਦੋ ਦੋ ਕੁੰਡਿਆਂ ਦਾ ਡਿਜ਼ਾਈਨ, ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਥ੍ਰੈਡ ਅੱਗੇ ਕਰਕੇ ਉਲਟਾ ਕੁੰਡਾ ਬਣਾਵਾਂਗੇ, ਥ੍ਰੈਡ ਪਿੱਛੇ ਕਰਕੇ ਸਿੱਧਾ ਕੁੰਡਾ ਬਣਾਵਾਂਗੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ।
ਲਾਸਟ ਤੱਕ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਦੇਖੋ ਲਾਸਟ ਵਾਲਾ ਕੁੰਡਾ ਜਿਹੜਾ ਆਪਣਾ ਸਿੱਧਾ ਆ ਰਿਹਾ, ਠੀਕ ਹੈ, ਇਸ ਤਰ੍ਹਾਂ। ਹੁਣ ਆ ਗਈ ਦੂਸਰੀ ਸਿਲਾਈ ਆਪਣੀ ਰੋਂਗ ਸਾਈਡ ਤੋਂ। ਤਾਂ ਦੂਸਰੀ ਸਿਲਾਈ ਦੇਖੋ, ਇਹ ਕੁੰਡਾ ਆਪਣੇ ਇੱਧਰ ਸਿੱਧਾ ਆਇਆ ਸੀ ਤਾਂ ਇੱਧਰ ਉਲਟਾ ਦਿਖਾਈ ਦੇ ਰਿਹਾ, ਠੀਕ ਹੈ, ਪਰ ਇਹਨੂੰ ਉਲਟਾ ਨਹੀਂ ਬਣਾਉਣਾ, ਇਹਨੂੰ ਆਪਾਂ ਬਣਾਉਣਾ ਸਿੱਧਾ, ਠੀਕ ਹੈ। ਹੁਣ ਇਹ ਉਧਰ ਉਲਟਾ ਬਣਾਇਆ ਸੀ, ਇੱਧਰ ਦਿਖਾਈ ਦੇ ਰਿਹਾ ਸਿੱਧਾ, ਤਾਂ ਇਹਨੂੰ ਬਣਾਵਾਂਗੇ ਉਲਟਾ। ਹੁਣ ਇਹ ਕੁੰਡਾ ਆਪਣਾ ਉਲਟਾ ਦਿਖਾਈ ਦੇ ਰਿਹਾ, ਇਹਨੂੰ ਬਣਾਵਾਂਗੇ ਸਿੱਧਾ। ਇਹ ਸਿੱਧਾ ਦਿਖਾਈ ਦੇ ਰਿਹਾ, ਇਹਨੂੰ ਬਣਾਵਾਂਗੇ ਉਲਟਾ। ਦੇਖੋ ਉਲਟੇ ਸਿੱਧੇ ਜਿਹੜਾ ਆਪਣਾ ਡਿਜ਼ਾਈਨ ਹੁੰਦਾ ਉਲਟੇ ਸਿੱਧੇ ਦਾ, ਉਹਦੇ ਵਿੱਚ ਕੀ ਹੁੰਦਾ, ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਿਖਾਈ ਦਿੰਦਾ ਆਪਾਂ ਉਸੇ ਤਰ੍ਹਾਂ ਦਾ ਬਣਾਉਣੇ ਆ, ਠੀਕ ਆ। ਪਰ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਨਹੀਂ ਬਣਾਉਣੇ ਕੁੰਡੇ। ਇਹਦੇ ਵਿੱਚ ਆਪਾਂ ਨੂੰ ਜਿਹੜਾ ਦੇਖੋ ਸਿੱਧਾ ਦਿਖਾਈ ਦੇ ਰਿਹਾ, ਇੱਧਰ ਉਲਟਾ, ਮਤਲਬ ਇਹ ਹੁਣ ਉਧਰ ਉਲਟਾ ਬਣਿਆ, ਇੱਧਰ ਸਿੱਧਾ ਦਿਖਾਈ ਦੇ ਰਿਹਾ, ਤਾਂ ਆਪਾਂ ਇਹਨੂੰ ਉਲਟਾ ਹੀ ਬਣਾਵਾਂਗੇ ਜਿਹੜਾ ਸਿੱਧੇ ਪਾਸੇ ਬਣਾਇਆ। ਸਿੱਧਾ ਦਿਖਾਈ ਦੇ ਰਿਹਾ, ਇਹਨੂੰ ਬਣਾਵਾਂਗੇ ਉਲਟਾ। ਉਲਟਾ ਦਿਖਾਈ ਦੇ ਰਿਹਾ, ਇਹਨੂੰ ਬਣਾਵਾਂਗੇ ਉਲਟਾ। ਸਿੱਧਾ ਦਿਖਾਈ ਦੇ ਰਿਹਾ, ਇਹਨੂੰ ਬਣਾਵਾਂਗੇ ਉਲਟਾ। ਉਲਟਾ ਦਿਖਾਈ ਦੇ ਰਿਹਾ, ਇਹਨੂੰ ਬਣਾਵਾਂਗੇ ਸਿੱਧਾ। ਸਿੱਧੇ ਤੇ ਉਲਟਾ, ਉਲਟੇ ਤੇ ਸਿੱਧਾ, ਸਿੱਧੇ ਤੇ ਉਲਟਾ, ਉਲਟੇ ਤੇ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ, ਦੋ ਸਿਲਾਈਆਂ ਦਾ ਹੀ ਡਿਜ਼ਾਈਨ, ਦੋ ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰਨਾ ਹੈ, ਠੀਕ ਹੈ ਜੀ। ਦੇਖੋ ਦੂਸਰੀ ਸਿਲਾਈ ਕੰਪਲੀਟ ਕਰ ਲਈ। ਇਹੀ ਦੋ ਸਿਲਾਈਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਣਾ। ਇੱਕ ਵਾਰ ਮੈਂ ਫੇਰ ਤੁਹਾਨੂੰ ਇਹੀ ਦੋ ਸਿਲਾਈਆਂ ਜਿਹੜੀਆਂ ਰਿਪੀਟ ਕਰਕੇ ਦਿਖਾ ਦਿੰਨੀ ਹਾਂ।
ਦੇਖੋ, ਇਹ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ, ਇਹਨੂੰ ਬਣਾਉਣਾ ਉਲਟਾ। ਉਲਟਾ ਦਿਖਾਈ ਦੇ ਰਿਹਾ, ਇਹਨੂੰ ਬਣਾਉਣਾ ਸਿੱਧਾ। ਸਿੱਧਾ ਦਿਖਾਈ ਦੇ ਰਿਹਾ, ਇਹਦੇ ਉੱਪਰ ਬਣਾਵਾਂਗੇ ਉਲਟਾ। ਉਲਟਾ ਦਿਖਾਈ ਦੇ ਰਿਹਾ, ਇਹਦੇ ਉੱਪਰ ਸਿੱਧਾ। ਸਿੱਧੇ ਤੇ ਉਲਟਾ, ਉਲਟੇ ਤੇ ਸਿੱਧਾ ਕੁੰਡਾ, ਸਿੱਧੇ ਤੇ ਉਲਟਾ ਕੁੰਡਾ, ਉਲਟੇ ਤੇ ਸਿੱਧਾ ਕੁੰਡਾ, ਸਿੱਧੇ ਤੇ ਉਲਟਾ ਕੁੰਡਾ, ਉਲਟੇ ਤੇ ਸਿੱਧਾ ਕੁੰਡਾ, ਉਲਟੇ ਤੇ ਸਿੱਧਾ ਕੁੰਡਾ, ਸਿੱਧੇ ਤੇ ਉਲਟਾ ਕੁੰਡਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਸਿੱਧੇ ਤੇ ਉਲਟਾ ਕੁੰਡਾ, ਉਲਟੇ ਤੇ ਸਿੱਧਾ ਕੁੰਡਾ। ਲਓ ਜੀ, ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਹੋ ਗਈ। ਹੁਣ ਮੈਂ ਰੋਂਗ ਸਾਈਡ ਤੋਂ ਵੀ ਇੱਕ ਸਿਲਾਈ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਹਾਂ। ਦੇਖੋ, ਇਹ ਕੁੰਡਾ ਉਲਟਾ ਦਿਖਾਈ ਦੇ ਰਿਹਾ, ਇਹਦੇ ਉੱਪਰ ਬਣਾਵਾਂਗੇ ਸਿੱਧਾ। ਇਹ ਸਿੱਧਾ ਦਿਖਾਈ ਦੇ ਰਿਹਾ, ਇਹਦੇ ਉੱਪਰ ਉਲਟਾ। ਇਹ ਉਲਟਾ ਦਿਖਾਈ ਦੇ ਰਿਹਾ, ਇਹਦੇ ਉੱਪਰ ਸਿੱਧਾ। ਸਿੱਧੇ ਤੇ ਉਲਟਾ ਕੁੰਡਾ, ਉਲਟੇ ਤੇ ਸਿੱਧਾ ਕੁੰਡਾ। ਡਿਜ਼ਾਈਨ ਆਪਣਾ ਸਿੱਧੇ ਉਲਟੇ ਕੁੰਡੇ ਦਾ ਹੀ ਹੈ, ਬਸ ਆਪਾਂ ਇਹੀ ਧਿਆਨ ਰੱਖਣਾ, ਸਿੱਧੇ ਤੇ ਉਲਟਾ ਕੁੰਡਾ, ਉਲਟੇ ਤੇ ਸਿੱਧਾ ਕੁੰਡਾ। ਜਦੋਂ ਆਪਣਾ ਡਿਜ਼ਾਈਨ ਇੱਕ ਵਾਰੀ ਸਟਾਰਟ ਹੋ ਜਾਂਦਾ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇਸੇ ਤਰ੍ਹਾਂ ਆਪਾਂ ਬਣਾਉਂਦੇ ਆਉਣੇ ਆ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਦੂਸਰੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਦੋ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਤਾਂ ਜਿੰਨਾ ਚੌੜਾਈ 'ਚ ਆਪਾਂ ਬਾਰਡਰ ਰੱਖਣਾ ਹੋਊਗਾ ਰੱਖ ਸਕਦੇ ਹਾਂ, ਆਪਣੀ ਮਰਜ਼ੀ ਹੈ। ਬਾਕੀ ਜਿਹੜਾ ਡਿਜ਼ਾਈਨ ਤੇ ਮੇਰਾ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਆਈ ਜਾਊਗਾ ਆਪਣਾ। ਧੰਨਵਾਦ।